ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਲੋਕ ਮਰਗ ਦੇ ਭੋਗ ਦਾ ਪ੍ਰਸ਼ਾਦਾ ਛਕ ਕੇ ਆਉਂਦੇ ਹਨ, ਉਹਨਾਂ ਦੀ ਜ਼ਿੰਦਗੀ ਅਤੇ ਉਹਨਾਂ ਦੇ ਸਰੀਰ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝ ਲੈਣਾ ਅਤੇ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਕਈ ਮੇਰੇ ਵੀਰ ਅਤੇ ਭੈਣਾਂ ਵੀਡੀਓ ਨੂੰ ਦੇਖਦੇ ਤਾਂ ਜ਼ਰੂਰ ਨੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਸੀਂ ਰੋਜ਼ ਹੀ ਸਾਡੀਆਂ ਗੁਰਬਾਣੀ ਵਿਚਾਰ ਅਤੇ kathavichar ਦੀਆਂ ਵੀਡੀਓ ਸਰਵਣ ਕਰ ਸਕੋ। ਤਾਂ ਆਓ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਦੋਂ ਕਿਸੇ ਦਾ ਕੋਈ ਪਿਆਰਾ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ ਤਾਂ ਉਸ ਦੇ ਘਰ ਪਰਿਵਾਰ ਵਾਲੇ ਉਸ ਦਾ ਸੰਸਕਾਰ ਕਰਨ ਤੋਂ ਬਾਅਦ ਉਸ ਦੇ ਨਾਂ ਦਾ ਸ੍ਰੀ ਅਖੰਡ ਪਾਠ ਸਾਹਿਬ ਘਰ ਵਿੱਚ ਰਖਵਾਉਂਦੇ ਹਨ ਅਤੇ ਉਸ ਦਾ ਭੋਗ ਪਾਇਆ ਜਾਂਦਾ ਹੈ। ਭੋਗ ਵਿੱਚ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਅਤੇ ਸੰਗਤ ਜੀ, ਜਦੋਂ ਅਸੀਂ ਉਸ langar ਨੂੰ ਛਕਦੇ ਹਾਂ ਤਾਂ ਉਸ langar ਦਾ ਸਾਡੇ ਸਰੀਰ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਇੱਥੇ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੰਗਤ ਜੀ, ਸਾਖੀ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਫਿਰ ਇਹ ਤੁਸੀਂ ਇਸ ਗੱਲ ਨੂੰ ਸਮਝ ਸਕੋਗੇ। ਸਾਧ ਸੰਗਤ ਜੀ, nanaksar babaishersinghji ਦੇ ਸੱਚਖੰਡ ਤੋਂ ਚਲੇ ਜਾਣ ਦੇ ਬਾਅਦ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਸ਼ ਸੇਵਾ ਸੰਭਾਲ ਰਹੇ ਸਨ। ਉਸ ਸਮੇਂ nanaksar ਸੇਵਾ ਚੱਲ ਰਹੀ ਸੀ। ਦਸ ਮਿਸਤਰੀ ਸੇਵਾ ਕਰ ਰਹੇ ਸਨ। ਸੇਵਾ ਕਰਦਿਆਂ ਹੋਇਆਂ ਮਿਸਤਰੀਆਂ ਨੂੰ ਭੁੱਖ ਲੱਗੀ, ਪਰ ਅਜੇ ਪ੍ਰਸ਼ਾਦੇ ਦਾ ਭੋਗ ਲੱਗ ਕੇ ਨਹੀਂ ਆਇਆ ਸੀ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ nanaksar ਦਾਲ ਰੋਟੀ ਨਹੀਂ ਬਣਾਈ ਜਾਂਦੀ, ਸਾਰਾ ਕੁਝ ਸੰਗਤਾਂ ਘਰੋਂ ਹੀ ਤਿਆਰ ਕਰਕੇ ਲੈ ਕੇ ਆਉਂਦੀਆਂ ਹਨ। ਜੇ ਇਸ ਗੱਲ ਨੂੰ ਧਿਆਨ ਨਾਲ ਸੋਚਿਆ ਜਾਵੇ ਤਾਂ ਦੇਖੋ ਕਿੰਨਾ ਸਮਾਂ ਹੋ ਗਿਆ ਹੈ nanaksar ਠਾਠ ਵਾਲੇ ਨੂੰ, ਪਰ ਅੱਜ ਤੱਕ ਉੱਥੇ ਕਦੇ ਪ੍ਰਸ਼ਾਦਾ ਜਾਂ ਦਾਲ ਸਬਜ਼ੀ ਨਹੀਂ ਬਣਾਈ ਗਈ। ਇੰਨੇ ਸਾਲਾਂ ਤੋਂ ਤਿੰਨੇ ਟਾਈਮ ਪ੍ਰਸ਼ਾਦਾ ਘਰੋਂ ਹੀ ਪੱਕ ਕੇ ਆਉਂਦਾ ਹੈ। ਇੰਨੇ ਵੱਡੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਰਾਮਾਤ ਵਰਤ ਰਹੀ ਹੈ। ਕਦੇ ਵੀ nanaksar ਸਾਹਿਬ ਤੋਂ ਕੋਈ ਵੀ ਭੁੱਖਾ ਨਹੀਂ ਗਿਆ, ਸਗੋਂ ਜਦੋਂ ਮਰਜ਼ੀ ਦੇਖ ਲਓ ਪ੍ਰਸ਼ਾਦਾ ਵਾਧੂ ਹੀ ਪਿਆ ਹੁੰਦਾ ਹੈ। ਸੰਗਤ ਜੀ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦੀ ਕਮਾਈ ਮਹਾਂਪੁਰਸ਼ ਕੋਈ ਸਾਨੂੰ ਸੋਝੀ ਹੀ ਬਖਸ਼ਣੀ ਹੁੰਦੀ ਹੈ। ਸੰਗਤ ਜੀ, ਜਦੋਂ ਮਿਸਤਰੀਆਂ ਨੂੰ ਭੁੱਖ ਲੱਗੀ ਹੋਈ ਸੀ, ਉਦੋਂ ਪ੍ਰਸ਼ਾਦੇ ਦਾ ਸਮਾਂ ਨਹੀਂ ਸੀ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤਿੰਨੋਂ ਟਾਈਮ ਭੋਗ ਲਗਵਾਇਆ ਜਾਂਦਾ ਹੈ, ਫੇਰ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਅਜੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪ੍ਰਸ਼ਾਦੇ ਦਾ ਭੋਗ ਲੱਗ ਕੇ ਨਹੀਂ ਸੀ ਆਇਆ। ਜਿਵੇਂ ਕਿ ਮਿਸਤਰੀਆਂ ਨੂੰ ਆਦਤ ਹੁੰਦੀ ਹੈ ਕਿ ਗਿਆਰਾਂ ਵਜੇ ਰੋਟੀ ਅਤੇ ਚਾਹ ਪੀਣ ਦੀ ਆਦਤ ਹੁੰਦੀ ਹੈ। ਅਜੇ ਗਿਆਰਾਂ ਹੀ ਵਜੇ ਸਨ ਤਾਂ ਮਿਸਤਰੀਆਂ ਨੇ ਆਪਣੇ ਇੱਕ ਗੁਰਸਿੱਖ ਮਿਸਤਰੀ ਨੂੰ ਕਿਹਾ ਕਿ ਤੂੰ ਜਾ ਕੇ ਬਾਬਾ ਕੁੰਦਨ ਸਿੰਘ ਜੀ ਤੋਂ ਕੁਝ ਖਾਣ ਨੂੰ ਲੈ ਕੇ ਆ। ਉਹ ਗੁਰਮੁਖ ਮਿਸਤਰੀ ਦਾ ਬਾਬਾ ਕੁੰਦਨ ਸਿੰਘ ਜੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਗੁਰਮੁਖ ਮਿਸਤਰੀ ਨੇ ਜਾ ਕੇ ਬਾਬਾ ਕੁੰਦਨ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਮਿਸਤਰੀਆਂ ਨੂੰ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ। ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਅਜੇ ਖਾਣ ਨੂੰ ਕੁਝ ਨਹੀਂ ਹੈ ਤੇ ਮੈਂ ਤੈਨੂੰ ਦੁੱਧ ਦੇ ਦਿੰਦਾ ਹਾਂ, ਤੂੰ ਉਹ ਦੁੱਧ ਮਿਸਤਰੀਆਂ ਨੂੰ ਛਕਾ ਦੇ। ਗੁਰਮੁਖ ਮਿਸਤਰੀ ਬਾਬਾ ਜੀ ਦੇ ਨਾਲ ਉਸ ਕਮਰੇ ਵਿੱਚ ਚਲਾ ਗਿਆ ਜਿੱਥੇ ਉਹ ਦੁੱਧ ਪਾ ਕੇ ਦੇ ਰਹੇ ਸਨ। ਮਿਸਤਰੀ ਉਹ ਕਮਰੇ 'ਚ ਦੇਖਦੇ ਹਨ ਕਿ ਇੱਕ ਟੋਕਰੀ ਜਲੇਬੀਆਂ ਦੇ ਨਾਲ ਭਰੀ ਪਈ ਹੈ, ਜਿੱਥੇ ਖਾਣ ਪੀਣ ਦਾ ਪ੍ਰਸ਼ਾਦ ਪਿਆ ਹੁੰਦਾ ਹੈ। ਉਸ ਕਮਰੇ 'ਚ ਬਾਬਾ ਜੀ ਨੇ ਦੁੱਧ ਪਾ ਕੇ ਦਿੱਤਾ। ਗੁਰਮੁਖ ਮਿਸਤਰੀ ਨੇ ਕਿਹਾ ਕਿ ਬਾਬਾ ਜੀ, ਇਹ ਜਲੇਬੀਆਂ ਦੀ ਟੋਕਰੀ ਤਾਂ ਭਰੀ ਪਈ ਹੈ, ਇਹ ਜਲੇਬੀਆਂ ਮਿਸਤਰੀਆਂ ਨੂੰ ਖਾਣ ਨੂੰ ਦੇ ਦਿੰਦੇ ਹਾਂ। ਬਾਬਾ ਕੁੰਦਨ ਸਿੰਘ ਜੀ ਨੇ ਕਿਹਾ ਕਿ ਇਹ ਜਲੇਬੀਆਂ ਦੇਣ ਵਾਲੀਆਂ ਨਹੀਂ ਹਨ, ਇਹ ਜੋ ਹਨ। ਹੁਣ ਇਸ ਦਾ ਮਤਲਬ ਇਹ ਨਹੀਂ ਸੀ ਕਿ ਮਿਸਤਰੀ ਦੀ ਸੇਵਾ ਕਮਾਈ ਬਹੁਤ ਸੀ। ਉਹਨਾਂ ਨੇ ਬਾਬਾ ਜੀ ਨੂੰ ਸੱਤ ਵਚਨ ਕਹਿ ਦਿੱਤਾ ਤੇ ਦੁੱਧ ਲੈ ਕੇ ਬਾਹਰ ਆ ਗਏ। ਦੁੱਧ ਬਾਬਾ ਜੀ ਦੇ ਕੋਲੋਂ ਲੈ ਕੇ ਆ ਗਏ ਤੇ ਮਿਸਤਰੀਆਂ ਨੇ ਜਦੋਂ ਦੇਖਿਆ ਕਿ ਇਕੱਲਾ ਦੁੱਧ ਹੀ ਲਿਆਂਦਾ ਹੈ, ਖਾਣ ਨੂੰ ਕੁਝ ਵੀ ਨਹੀਂ ਲਿਆਂਦਾ, ਤਾਂ ਮਿਸਤਰੀਆਂ ਨੇ ਕਿਹਾ ਕਿ ਖਾਣ ਨੂੰ ਤਾਂ ਕੁਝ ਵੀ ਨਹੀਂ ਲਿਆਂਦਾ। ਗੁਰਮੁਖ ਮਿਸਤਰੀ ਨੇ ਆਖਿਆ ਕਿ ਬਾਬਾ ਜੀ ਨੇ ਖਾਣ ਨੂੰ ਕੁਝ ਨਹੀਂ ਦਿੱਤਾ। ਮਿਸਤਰੀ ਕਹਿਣ ਲੱਗੇ, ਕੁਝ ਖਾਣ ਨੂੰ ਲੈ ਕੇ ਕਿਉਂ ਨਹੀਂ ਆਇਆ? ਬਾਬਾ ਜੀ ਦੇ ਕਮਰੇ ਵਿੱਚ ਬਹੁਤ ਪੋਲਾ ਮਾਲ ਪਿਆ ਹੈ। ਗੁਰਮੁਖ ਮਿਸਤਰੀ ਕਹਿਣ ਲੱਗਾ ਕਿ ਮੈਂ ਆਪ ਦੇਖਿਆ ਹੈ, ਕਮਰੇ ਵਿੱਚ ਬਸ ਇੱਕ ਟੋਕਰੀ ਜਲੇਬੀਆਂ ਦੀ ਪਈ ਹੈ, ਹੋਰ ਕੁਝ ਨਹੀਂ ਹੈ। ਮਿਸਤਰੀਆਂ ਦੇ ਇਹ ਸੁਣ ਕੇ ਮੂੰਹ ਵਿੱਚ ਪਾਣੀ ਆ ਗਿਆ। ਉਹਨਾਂ ਕਿਹਾ ਕਿ ਉਹ ਜਲੇਬੀਆਂ ਹੀ ਲੈ ਕੇ ਆ। ਫਿਰ ਗੁਰਮੁਖ ਮਿਸਤਰੀ ਨੇ ਕਿਹਾ ਕਿ ਬਾਬਾ ਜੀ ਕਹਿੰਦੇ ਹਨ ਕਿ ਜਲੇਬੀਆਂ ਖਾਣ ਵਾਲੀਆਂ ਨਹੀਂ ਹਨ। ਮਿਸਤਰੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਉਹੀ ਜਲੇਬੀਆਂ ਲੈ ਕੇ ਆ, ਅਸੀਂ ਫਿਰ ਦੁੱਧ ਪੀਵਾਂਗੇ। ਉਹ ਗੁਰਮੁਖ ਮਿਸਤਰੀ ਬਾਬਾ ਜੀ ਨੂੰ ਕਹਿਣ ਲੱਗਾ, ਉਹ ਮਿਸਤਰੀ ਕੁਝ ਖਾਣ ਨੂੰ ਮੰਗਦੇ ਹਨ। ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਤੂੰ ਕਹਿ ਦੇਣਾ ਸੀ ਕਿ ਖਾਣ ਨੂੰ ਕੁਝ ਨਹੀਂ ਹੈ, ਜਿਹੜੀਆਂ ਜਲੇਬੀਆਂ ਨੇ ਉਹ ਖਾਣ ਵਾਲੀਆਂ ਨਹੀਂ ਹਨ। ਉਹ ਗੁਰਮੁਖ ਕਹਿਣ ਲੱਗਾ ਕਿ ਬਾਬਾ ਜੀ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਸੀ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜੋ ਵੀ ਹੈ ਖਾ ਲਵਾਂਗੇ, ਭਾਵ ਕਿ ਉਹ ਜਲੇਬੀਆਂ ਖਾ ਲਵਾਂਗੇ। ਬਾਬਾ ਜੀ ਨੇ ਦੱਸਿਆ ਕਿ ਜੇ ਉਹ ਨਹੀਂ ਮੰਨਦੇ ਤਾਂ ਫਿਰ ਠੀਕ ਹੈ, ਉਹ ਜਲੇਬੀਆਂ ਉਹਨਾਂ ਨੂੰ ਖਵਾ ਦੇ, ਪਰ ਤੂੰ ਨਾ ਛਕੀਂ। ਜੇ ਛਕਣੀਆਂ ਵੀ ਹੋਈਆਂ ਤਾਂ ਥੋੜ੍ਹੀਆਂ ਬਹੁਤ ਹੀ ਛਕੀਂ। ਗੁਰਮੁਖ ਮਿਸਤਰੀ ਨੇ ਉਹ ਟੋਕਰੀ ਜਲੇਬੀਆਂ ਦੀ ਚੁੱਕ ਲਿਆਂਦੀ ਤੇ ਸਾਰੇ ਮਿਸਤਰੀਆਂ ਨੂੰ ਵਰਤਾ ਦਿੱਤੀ। ਮਿਸਤਰੀ ਬੜੇ ਖੁਸ਼ ਹੋਏ, ਉਹ ਸਾਰੀਆਂ ਜਲੇਬੀਆਂ ਖਾ ਗਏ। ਅੱਧਾ ਘੰਟਾ ਹੀ ਲੰਘਿਆ ਕਿ ਮਿਸਤਰੀਆਂ ਦੇ ਪੇਟ ਵਿੱਚ ਦਰਦ ਹੋਣ ਲੱਗੀ। ਫਿਰ ਦਸ ਮਿੰਟ ਬਾਅਦ ਹੀ ਉਹ ਦਰਦ ਦੇ ਨਾਲ ਤੜਫਣ ਲੱਗ ਪਏ। ਉਸ ਗੁਰਮੁਖ ਮਿਸਤਰੀ ਨੇ ਬਾਬਾ ਕੁੰਦਨ ਸਿੰਘ ਜੀ ਨੂੰ ਦੱਸਿਆ ਕਿ ਸਾਰੇ ਮਿਸਤਰੀ ਦਰਦ ਨਾਲ ਤੜਫ ਰਹੇ ਹਨ। ਤਾਂ ਬਾਬਾ ਜੀ ਕਹਿੰਦੇ ਕਿ ਮੈਂ ਤਾਂ ਪਹਿਲਾਂ ਹੀ ਦੱਸਿਆ ਸੀ ਕਿ ਇਹ ਜਲੇਬੀਆਂ ਜੋ ਹਨ ਇਹ ਸਭ ਖਾਣ ਵਾਲੀਆਂ ਨਹੀਂ ਹਨ। ਬਾਬਾ ਜੀ ਨੇ ਮਿਸਤਰੀ ਨੂੰ ਪੁੱਛਿਆ ਕਿ ਤੂੰ ਤਾਂ ਜਲੇਬੀਆਂ ਨਹੀਂ ਛਕੀਆਂ? ਗੁਰਮੁਖ ਮਿਸਤਰੀ ਨੇ ਕਿਹਾ, ਮੈਂ ਤਾਂ ਬਿਲਕੁਲ ਥੋੜ੍ਹੀਆਂ ਜਿਹੀਆਂ ਛਕੀਆਂ ਸਨ। ਬਾਬਾ ਜੀ ਨੇ ਬਚਨ ਕੀਤਾ ਕਿ ਇਹ ਸਾਡੀ ਪਿਛਲੀ ਕਮਾਈ ਹੈ, ਇਸ ਕਰਕੇ ਸਬਰ ਸੰਤੋਖ ਹੈ, ਤਾਂ ਹੀ ਤੁਹਾਨੂੰ ਕੁਝ ਨਹੀਂ ਹੋਇਆ। ਬੁਰਿਆਂ ਨੂੰ ਬੁਰਿਆਂ ਦੀ ਪਹਿਚਾਣ ਹੁੰਦੀ ਹੈ। ਸੰਗਤ ਜੀ, ਇਹ ਗੁਰਮੁਖ ਮਿਸਤਰੀ bandhniklanvale ਬਾਬਾ ਜੀ ਹਨ। ਉਸ ਵੇਲੇ ਇਹ ਗੁਪਤ ਸਨ, ਪਰ ਇਹਨਾਂ ਦੇ ਵਿੱਚ ਉਦੋਂ ਜੋਤ ਅਜੇ ਨਹੀਂ ਸੀ ਆਈ। ਗੁਰਮੁਖ ਮਿਸਤਰੀ ਨੇ ਪੁੱਛਿਆ ਕਿ ਤੁਸੀਂ ਏਦਾਂ ਕਿਉਂ ਕਿਹਾ ਕਿ ਜਲੇਬੀਆਂ ਖਾਣ ਵਾਲੀਆਂ ਨਹੀਂ ਹਨ? ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਇਹ ਜਲੇਬੀਆਂ ਕਿਸੇ ਦੇ ਭੋਗ ਤੋਂ ਆਈਆਂ ਸੀ ਤੇ ਜਿਸ ਦਾ ਭੋਗ ਸੀ ਉਸ ਦੀ ਮੌਤ ਵੀ ਪੇਟ ਦਰਦ ਨਾਲ ਹੀ ਹੋਈ ਸੀ। ਇਸ ਕਰਕੇ ਅਸੀਂ ਇਹਨਾਂ ਨੂੰ ਜੋ ਕਹਿ ਰਹੇ ਸੀ, ਮਹਾਂਪੁਰਸ਼ਾਂ ਦੀ ਰਮਜ਼ ਨੂੰ ਹਰ ਕੋਈ ਨਹੀਂ ਸਮਝ ਸਕਦਾ। ਤੇ ਸਾਧ ਸੰਗਤ ਜੀ, ਮਹਾਂਪੁਰਸ਼ ਕਿਸੇ ਗੱਲ ਤੋਂ ਰੋਕ ਰਹੇ ਹੋਣ ਤਾਂ ਰੁਕ ਜਾਣਾ ਚਾਹੀਦਾ ਹੈ। ਸੰਗਤ ਜੀ, ਹੁਣ ਕਈ ਇਹ ਵੀ ਸੋਚਦੇ ਹੋਣਗੇ, ਜੇ ਬਾਬਾ ਜੀ ਨੂੰ ਪਹਿਲਾਂ ਹੀ ਪਤਾ ਸੀ ਤੇ ਉਹਨਾਂ ਮਿਸਤਰੀਆਂ ਨੂੰ ਜਲੇਬੀਆਂ ਖਾਣ ਨੂੰ ਨਾ ਦਿੰਦੇ। ਬਾਬਾ ਜੀ ਦੱਸ ਦਿੰਦੇ ਤਾਂ ਵੀ ਉਹਨਾਂ ਨੇ ਮੰਨਣਾ ਨਹੀਂ ਸੀ, ਕਿਉਂਕਿ ਜਦੋਂ ਤੱਕ ਕੁਝ ਕਰੇ ਹੋਏ ਦਾ ਰਿਸਰਚ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਬੰਦਾ ਨਹੀਂ ਮੰਨਦਾ। ਸੰਗਤ ਜੀ, ਮਹਾਂਪੁਰਸ਼ਾਂ ਨੇ ਸਾਖੀ ਤਿਆਰ ਕਰਨੀ ਹੁੰਦੀ ਹੈ ਤੇ ਸਾਰੀ ਸੰਗਤ ਨੂੰ ਸੋਝੀ ਦੇਣੀ ਹੁੰਦੀ ਹੈ। ਗੁਰਮੁਖ ਮਿਸਤਰੀ ਨੇ ਪੁੱਛਿਆ, ਬਾਬਾ ਜੀ, ਹੁਣ ਮਿਸਤਰੀ ਕਦੋਂ ਠੀਕ ਹੋਣਗੇ? ਬਾਬਾ ਜੀ ਨੇ ਦੱਸਿਆ ਕਿ ਜਦੋਂ ਤੱਕ ਸਾਰੀ ਦਰਦ ਬਾਹਰ ਨਹੀਂ ਆਉਂਦੀ, ਇਹ ਸ਼ਾਮ ਤੱਕ ਸਾਰੇ ਠੀਕ ਹੋ ਜਾਣਗੇ। ਗੁਰਮੁਖ ਮਿਸਤਰੀ ਨੇ ਜਦੋਂ ਜਾ ਕੇ ਦੇਖਿਆ ਤਾਂ ਸਾਰੇ ਮਿਸਤਰੀ ਹਾਏ ਹਾਏ ਕਰਕੇ ਲੇਟਦੇ ਹੋਏ ਸੀ। ਗੁਰਮੁਖ ਮਿਸਤਰੀ ਨੇ ਸਾਰੀ ਗੱਲ ਮਿਸਤਰੀਆਂ ਨੂੰ ਵੀ ਦੱਸੀ ਕਿ ਬਾਬਾ ਜੀ ਇਸੇ ਕਰਕੇ ਉਹ ਜਲੇਬੀਆਂ ਸਾਨੂੰ ਖਾਣ ਤੋਂ ਮਨਾ ਕਰ ਰਹੇ ਸੀ। ਫਿਰ ਅੱਗੇ ਵਾਸਤੇ ਮਿਸਤਰੀਆਂ ਨੇ ਆਪਣੇ ਕੰਨਾਂ ਨੂੰ ਹੱਥ ਲਗਾਏ ਕਿ ਅਸੀਂ ਬਾਬਾ ਜੀ ਦਾ ਬਚਨ ਮੰਨਣਾ ਹੈ। ਸਾਧ ਸੰਗਤ ਜੀ, ਹੁਣ ਤੁਸੀਂ ਜਦੋਂ ਵੀ ਕਿਸੇ ਮਰਗ ਦੇ ਭੋਗ ਤੇ langar ਛਕ ਕੇ ਆਉਂਦੇ ਹੋ ਤਾਂ ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਉਹ langar ਛਕ ਕੇ ਸਰੀਰ ਕਈ ਦਿਨ ਥੱਕਿਆ ਟੁੱਟਿਆ ਰਹਿੰਦਾ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬਿਮਾਰੀਆਂ ਦੇ ਨਾਲ ਹੀ ਮਰ ਰਿਹਾ ਹੈ।
ਲੱਖਾਂ ਦੇ ਵਿੱਚੋਂ ਇੱਕ ਹੀ ਹੁੰਦਾ ਹੈ ਜੋ ਨਾਮ ਜਪਦਾ ਜਪਦਾ ਚਲਾ ਜਾਂਦਾ ਹੈ, ਉਸ ਦੇ ਭੋਗ ਦਾ langar ਛਕਣ ਤੇ ਕੁਝ ਨਹੀਂ ਹੁੰਦਾ। ਹੁਣ ਸੰਗਤ ਜੀ, ਤੁਸੀਂ ਸਮਝ ਗਏ ਹੋਵੋਗੇ, ਇਸ ਤਰ੍ਹਾਂ ਦਾ langar ਬਹੁਤ ਥੋੜਾ ਛਕਣਾ ਚਾਹੀਦਾ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਲਿਖਣਾ ਕਦੇ ਨਾ ਭੁੱਲਣਾ ਤੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।